ਕੀ ਨਾਮ ਹੈ ਭਾਜੀ?
Boota Singh Shadipur, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ।
ਚੌਵੀ ਅਗਸਤ ਨੂੰ ਜਿਹੜਾ ਵੱਡਾ ਇਕੱਠ ਰੱਖਿਆ ਜਾ ਰਿਹਾ ਸਮਰਾਲਾ ਦੇ ਵਿੱਚ, ਤਾਂ ਕੀ ਕਹਿਣਾ ਚਾਹੁੰਦੇ ਹੋ?
ਚੌਵੀ ਅਗਸਤ ਨੂੰ ਸਮਰਾਲੇ ਦੇ ਵਿੱਚ ਬਹੁਤ ਵੱਡਾ ਇਕੱਠ ਹੋ ਰਿਹਾ ਜੀ। ਇੱਕ ਮਹਾਂ ਪੰਚਾਇਤ ਹੋ ਰਹੀ ਹੈ ਐਸਕੇਐਮ ਵੱਲੋਂ। ਉਹ ਰੱਖੀ ਸੀ ਅਸੀਂ ਲੈਂਡ ਪੂਲਿੰਗ ਦੇ ਮਸਲੇ ਤੇ। ਪਹਿਲਾਂ ਮੁੱਲਾਂਪੁਰ ਤੱਕ ਰੱਖੀ ਸੀ, ਉੱਥੇ ਥੋੜ੍ਹਾ ਜਿਹਾ ਜਗ੍ਹਾ ਦੀ ਪ੍ਰੋਬਲਮ ਸੀ, ਉਹਦੇ ਕਰਕੇ ਇਹ ਬਦਲ ਕੇ ਅਸੀਂ ਇਹਨੂੰ ਸਮਰਾਲੇ ਕੀਤਾ ਹੋਇਆ। ਤੇ ਸਮਰਾਲੇ ਉਹ ਪਹਿਲਾਂ ਤਾਂ ਇਹਦੇ ਵਿੱਚ ਸਰਕਾਰ ਨਾਲ ਟਕਰਾਅ ਸੀਗਾ ਪੂਰਾ ਵੀ ਸਰਕਾਰ ਇਹਨੂੰ ਖਤਮ ਕਰੇ, ਜਿਹੜਾ ਨੋਟੀਫਿਕੇਸ਼ਨ ਕੀਤਾ ਉਸੇ ਤਰ੍ਹਾਂ ਹੀ ਕਰੇ, ਬਈ ਡੀ ਨੋਟੀਫਾਈ ਕਰੇ ਉਹਨੂੰ। ਤੇ ਚਲੋ ਪਹਿਲਾਂ ਅਸੀਂ ਮੀਟਿੰਗ ਰੱਖੀ ਪਿੱਛੇ ਚੰਡੀਗੜ੍ਹ ਤੋਂ, ਉਸ ਦਿਨ ਸਰਕਾਰ ਨੇ ਬਿਆਨ ਦੇ ਦਿੱਤਾ ਵੀ ਅਸੀਂ ਇਹਨੂੰ ਵਾਪਸ ਲੈਂਦੇ ਹਾਂ। ਪਰ ਉਸ ਦਿਨ ਵੀ ਅਸੀਂ ਇਹਦਾ ਵੀਹ ਤਰੀਕ ਤੱਕ ਤਾਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਜਾਂ ਇਹਨੂੰ ਸਰਕਾਰ ਉਸੇ ਢੰਗ ਨਾਲ ਹੀ ਜਿਵੇਂ ਮੋਦੀ ਨੇ ਵਾਪਸ ਲਿਆ ਸੀ, ਮੋਦੀ ਨੇ ਲਿਆ ਸੀ ਜਿਵੇਂ ਕਾਨੂੰਨ ਬਣਾਇਆ ਉਦਾਂ ਹੀ ਉਹਨੇ ਵਾਪਸ ਲਿਆ ਸੀ, ਇਹ ਵੀ ਉਸੇ ਤਰ੍ਹਾਂ ਕਰਨ ਜਿਵੇਂ ਬਣਾਏ ਆ, ਨੋਟੀਫਿਕੇਸ਼ਨ ਕੀਤਾ ਉਸੇ ਤਰ੍ਹਾਂ ਹੀ ਉਸੇ ਢੰਗ ਨਾਲ ਇਹ ਨੋਟੀਫਿਕੇਸ਼ਨ ਜਿਹੜਾ ਉਹਨੂੰ ਡੀ ਨੋਟੀਫਾਈ ਕਰਨ। ਤੇ ਉਹਨਾਂ ਨੇ ਚੌਦਾਂ ਤਰੀਕ ਨੂੰ ਕਰਤਾ। ਤੇ ਹੁਣ ਅਸੀਂ ਜੇਤੂ ਰੈਲੀ ਜਿਹੜੀ ਹੈ ਉਹ ਸਮਰਾਲੇ ਦੇ ਵਿੱਚ ਮਨਾ ਰਹੇ ਹਾਂ। ਉਹ ਬਹੁਤ ਵੱਡਾ ਇਕੱਠ ਹੋਊਗਾ।
ਲੈਂਡ ਪੂਲਿੰਗ ਨੂੰ ਲੈ ਕੇ ਦੇਖਦੇ ਕਿਵੇਂ ਹੋ? ਕਿਉਂਕਿ ਕਿਸਾਨ ਸਰਕਾਰ ਇੱਕ ਪਾਸੇ ਕਹਿੰਦੀ ਹੈ ਅਸੀਂ ਕਿਸਾਨਾਂ ਦੇ ਨਾਲ, ਫਿਰ ਕਿਉਂ ਸਰਕਾਰ ਅਜਿਹੇ ਫੈਸਲੇ ਲੈਂਦੀ ਹੈ ਜਿਹਦੇ ਨਾਲ ਕਿਸਾਨ ਨੇ ਜਿਹੜਾ ਤਾਂ ਵਿਰੋਧ ਕਰਦੇ ਨੇ?
ਵੇਖੋ ਜੀ, ਇਹ ਤਾਂ ਕਿਸਾਨਾਂ ਦੇ ਨਾਲ ਵਾਲੀ ਗੱਲ ਹੈ ਹੀ ਨਹੀਂ ਸੀ ਬਿਲਕੁਲ। ਇਹ ਹਰ ਇੱਕ ਬੰਦੇ ਦੀ ਸਮਝ 'ਚ ਆ ਰਹੀ ਹੈ, ਤਾਂ ਹੀ ਲੋਕਾਂ ਨੇ ਏਡਾ ਵੱਡੇ ਪੱਧਰ ਤੇ ਵਿਰੋਧ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋਇਆ। ਮੇਰੇ ਖਿਆਲ ਦੇ ਮੁਤਾਬਕ ਜਿੰਨੇ ਇਦੋਂ ਪਿੱਛੇ ਇਹਨਾਂ ਨੇ ਫੈਸਲੇ ਲੈਣੇ, ਏਡੇ ਵੱਡੇ ਪੱਧਰ ਤੇ ਵਿਰੋਧ ਨਹੀਂ ਕਿਸੇ ਫੈਸਲੇ ਦਾ ਵੀ ਹੋਇਆ। ਲੈਣੇ ਇਹਨਾਂ ਨੂੰ ਵੈਸੇ ਫੈਸਲੇ ਪਹਿਲਾਂ ਵੀ ਵਾਪਸ ਹੀ ਪਏ ਆ। ਇਹ ਯੂ ਟਰਨ ਹੀ ਸਰਕਾਰ ਆ, ਇਹ ਇਹਦੇ ਵਿੱਚ ਵੀ ਯੂ ਟਰਨ ਮਾਰਨਾ ਪਿਆ ਇਹਨਾਂ ਨੂੰ, ਜਦੋਂ ਕਿ ਏਡਾ ਵੱਡਾ ਗਲਤ ਫੈਸਲਾ ਕਰ ਲਿਆ। ਇੱਕ ਇਹ ਆ ਵੀ ਏਕੜ ਲੈਣਾ ਹੈ, ਦੋ ਕਨਾਲਾਂ ਵਾਪਸ ਦੇਣੀਆਂ ਨੇ, ਛੇ ਕਨਾਲਾਂ ਆਪ ਰੱਖ ਲੈਣੀਆਂ ਨੇ ਧੱਕੇ ਨਾਲ। ਇਹ ਕਿੱਧਰ ਦਾ ਕਾਨੂੰਨ ਆ? ਇੰਨਾ ਗਲਤ ਤੇ ਸਿੱਧਾ ਸਾਦਾ ਸਮਝਣ ਵਾਲਾ ਕਾਨੂੰਨ ਹੈ। ਹਰ ਇੱਕ ਬੰਦੇ ਦੀ ਸਮਝ ਚ ਪੈਂਦਾ ਸੀ ਵੀ ਸਰਕਾਰ ਤੁਹਾਡੇ ਕੋਲ ਇੱਕ ਮਿਸਾਲ ਏਕੜ ਲੈ ਲਿਆ, ਇੱਕ ਇੱਕ ਏਕੜ ਲੈ ਕੇ ਉਹਦੇ ਚੋਂ ਦੋ ਪਲਾਟ ਤੁਹਾਨੂੰ ਦੇਣੇ ਨੇ, ਹਜ਼ਾਰ ਏਕੜ ਤੇ ਦੋ ਸੌ ਏਕੜ, ਉਹ ਬਾਰਾਂ ਸੌ ਹਜ਼ਾਰ ਗਜ ਤੇ ਦੋ ਸੌ ਗਜ, ਬਾਰਾਂ ਸੌ ਗਜ ਬਣਦਾ, ਜਦੋਂ ਕਿ ਅੜਤਾਲੀ ਸੌ ਚਾਲੀ ਗਜ ਇੱਕ ਏਕੜ ਦੇ ਵਿੱਚ ਹੁੰਦਾ। ਤੇ ਉਹ ਤੇ ਚੌਥਾ ਹਿੱਸਾ ਦੇਣਾ ਤੇ ਤਿੰਨ ਹਿੱਸੇ ਸਰਕਾਰ ਨੇ ਰੱਖਣੇ। ਇਹ ਬੱਚੇ ਬੱਚੇ ਦੇ ਜ਼ਿਹਨ 'ਚ ਗੱਲ ਵੜ ਗਈ ਵੀ ਸਰਕਾਰ ਧੱਕਾ ਲੱਗ ਪਈ ਕਰਨ ਵੀ ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਲੂਗੀ। ਤਾਂ ਹੀ ਇੱਕ ਬਜ਼ੁਰਗ ਦੀ ਇੱਕ ਦਿਨ ਵੀਡੀਓ ਤੁਹਾਂ ਵੇਖੀ ਹੋਣੀ, ਕਹਿੰਦਾ ਜੇ ਮੇਰੀ ਪੈਲੀ 'ਚ ਆ ਵੜੇ, ਕਹਿੰਦਾ ਪੰਜ ਦਿਨ ਪੋਸਟਮਾਸਟਰ ਚੱਲੂ, ਕਹਿੰਦਾ ਮੈਂ ਵੜਨ ਨਹੀਂ ਦਿੰਦਾ ਪੈਲੀ 'ਚ। ਇਹੋ ਜਿਹੀਆਂ ਵੀਡੀਓ ਜਦੋਂ ਦਿੱਲੀ ਤੱਕ ਪਹੁੰਚੀਆਂ ਨਾ, ਤੇ ਫਿਰ ਉਹਨਾਂ ਨੇ ਮੈਨੂੰ ਕਹਿਤਾ ਵੀ ਹੁਣ ਹੁਣ ਸੰਭਲ ਜਾ, ਨਹੀਂ ਤਾਂ ਕੰਮ ਖਰਾਬ ਹੋ ਗਿਆ। ਐਡਾ ਮਾੜਾ ਇਹ ਕਾਨੂੰਨ ਸੀਗਾ, ਹੱਦੋਂ ਜ਼ਿਆਦਾ। ਇਹ ਉਹਨਾਂ ਕਾਲੇ ਕਾਨੂੰਨਾਂ ਤੋਂ ਹੀ ਮਾੜਾ ਸੀਗਾ।
ਅਗਸਤ ਨੂੰ ਜਿਹੜਾ ਇਕੱਠ ਹੋਣ ਜਾ ਰਿਹਾ, ਕਿੰਨੀ ਕਾਸ ਹੈ, ਕਿੰਨੇ ਕੁ ਲੋਕਾਂ ਦਾ ਜਿਹੜਾ ਇਕੱਠ ਹੋਊਗਾ?
ਇਹ ਘੱਟੋ ਘੱਟ ਘੱਟ ਤੋਂ ਘੱਟ ਵੀ ਇੱਕ ਲੱਖ ਬੰਦਾ ਉੱਥੇ ਪਹੁੰਚਣ ਦੀ ਸੰਭਾਵਨਾ, ਇੱਕ ਲੱਖ ਘੱਟ ਤੋਂ ਘੱਟ ਜੋ ਅਸੀਂ ਕਹਿ ਰਹੇ ਤੁਹਾਨੂੰ, ਇੱਕ ਲੱਖ ਬੰਦਾ ਉੱਥੇ ਪਹੁੰਚਣ ਦੀ ਸੰਭਾਵਨਾ ਹੈ, ਕਿਉਂਕਿ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ ਔਰ ਸਾਰੇ ਵਰਗਾਂ ਨੇ ਤਗੜਿਆਂ ਹੋ ਕੇ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਛੋਟਾ ਵਪਾਰੀ ਹੈ, ਚਾਹੇ ਕੋਈ ਵੀ ਹੈ। ਐਸਕੇਐਮ ਨੇ ਜਦੋਂ ਪਹਿਲੇ ਦਿਨ ਇਹ ਆਵਾਜ਼ ਦਿੱਤੀ ਸੀ ਵੀ ਆਓ ਤਗੜੇ ਹੋ ਕੇ ਲੱਗੀਏ ਤੇ ਆਪਾਂ ਇਹ ਕਾਨੂੰਨ ਜਿਹੜਾ ਬਣਾਇਆ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਲੈਂਡ ਪੂਲਿੰਗ ਨੂੰ ਲੈ ਕੇ, ਉਹਨੂੰ ਆਪਾਂ ਵਾਪਸ ਕਰਾਉਣਾ।
ਉੱਤੇ ਹੀ ਗਾਣੇ ਵੀ ਲਿਖੇ ਹੋਏ ਆ, ਹਨਾ। ਉਹ ਥੋੜਾ ਜਿਹਾ ਲੇਟ ਹੋ ਗਿਆ, ਵੈਸੇ ਤੁਹਾਨੂੰ ਉਹ ਵੀ ਸੁਣਾਵਾਂਗੇ ਕਿਸੇ ਟਾਈਮ। ਤੇ ਉਹ ਜਿਹੜਾ ਸੀ, ਉਹ ਜਦੋਂ ਹਰ ਵਰਗ ਨੇ ਇਹਦੇ 'ਚ ਮਦਦ ਕੀਤੀ ਹੈ, ਹਰ ਵਰਗ ਅੱਗੇ ਲੱਗ ਕੇ ਲੜਿਆ, ਤੇ ਹਰ ਵਰਗ ਹੀ ਉੱਥੇ ਪਹੁੰਚ ਰਿਹਾ ਚੌ- ਚੌਵੀ।